ਮਤਲਬ ਮੈਂ ਕਿਹਾ ਕਿ ਚਲੋ ਰਸ਼ੀਆ ਦਾ ਕੰਮ ਚੱਲਦਾ ਪਿਆ ਤੇ ਉੱਧਰ ਕੋਰੀਅਰ ਕੰਪਨੀ ਦਾ ਕੰਮ ਆ, ਜਾ ਕੇ ਅਸੀਂ ਚੱਲ ਗਏ ਜੀ। ਬਸ ਉੱਥੇ ਪਹੁੰਚ ਗਏ, ਜਾ ਕੇ ਇਹਨਾਂ ਨੇ ਸਾਡੇ ਉੱਥੋਂ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜੇ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਾਨੂੰ ਅੱਗੇ ਯੂਕਰੇਨ ਭੇਜਤਾ ਜੀ ਇਹਨਾਂ ਨੇ। ਡੋਨੈਸਕ ਤੋਂ ਅੱਗੇ ਖਾਰਕੀਵ ਵਾਲੀ ਸਾਈਡ, ਜਿੱਦਾਂ ਮਕੇਵਕਾ ਸਾਈਡ ਪੈਂਦੀ ਜੀ, ਉੱਥੇ ਪਲਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ। ਮਈ ਤੋਂ ਲੈ ਕੇ ਤੇ ਸਤੰਬਰ ਤੱਕ ਰਹੇ ਜੀ ਅਸੀਂ ਉੱਥੇ, ਪਹਿਲੇ ਹਫ਼ਤੇ ਤੱਕ। ਬਹੁਤ ਬੁਰੇ ਹਾਲਾਤਾਂ 'ਚੋਂ ਗੁਜ਼ਰੇ ਹਾਂ ਜੀ। ਸਾਡੇ ਨਾਲ ਗਏ ਕੋਈ ਸਾਥੀ ਸਾਡੇ, ਅਹ, ਸੱਟਾਂ ਵੀ ਲੱਗੀਆਂ ਕਾਫੀ, ਗ੍ਰਨੇਡ ਚੱਲੇ, ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ। ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ, ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ, ਉਹ ਮਤਲਬ ਜਾਂਦੇ ਡਰੋਨ ਲੱਗ ਗਿਆ ਜਿੱਦਾਂ ਉਹਦੇ। ਉੱਥੇ ਵੀ ਮੋਦੀ ਸਾਹਿਬ ਨੇ ਫਿਰ ਅਗਸਤ 'ਚ ਗਏ ਨੇ ਜੀ ਦੁਬਾਰਾ, ਇਹ ਤਿੰਨ ਚਾਰ ਵਾਰੀ ਕਹਿ ਕੇ। ਛੇ ਬਟਾਲੀਅਨ ਦੇ ਸੀਗੇ ਅਸੀਂ ਜੀ, ਅਹ ਪੰਜ ਬ੍ਰਿਗੇਡ ਚ ਅੱਗੇ ਜਿੱਥੇ ਅਹ ਜੰਗ ਦੇ ਵਿੱਚ। ਤੇ ਉੱਥੇ ਜੀ ਮੋਦੀ ਸਾਹਿਬ ਦੇ ਕਹਿਣ ਤੇ ਇਹਨਾਂ ਨੇ ਸਾਨੂੰ ਵਾਪਸ ਬੁਲਾਇਆ ਸਤੰਬਰ ਦੇ ਪਹਿਲੇ ਹਫ਼ਤੇ। ਉੱਥੋਂ ਆਉਣ ਲੱਗੇ ਜੀ ਅਸੀਂ ਜਿੱਦਾਂ ਅਹ ਸਤਾਈ ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ, ਤੇ ਉੱਥੇ ਦੋਸਤ ਸੀਗੇ ਨਾਲ ਕੁਛ, ਖਾਣਾ ਖਾਂਦਿਆਂ ਪਿਆ ਜੀ ਮੇਰੇ ਨਾਲ, ਤੇ ਚਲੋ ਦੂਜੇ ਵਾਪਸ ਸਾਰੇ ਮੁੰਡੇ ਆ ਗਏ ਸਤਾਈ ਨੂੰ। ਉਹ ਖਾਣਾ ਖਾਂਦੇ ਖਾਣੇ 'ਚ ਕੁਛ ਮਿਕਸ ਕਰਕੇ ਤੇ ਉਹਨਾਂ ਨੇ ਜੀ, ਜਿਹੜਾ ਬੈਗ ਸੀਗਾ, ਪੈਸੇ ਸੀਗੇ ਉਹਦੇ ਵਿੱਚ, ਮੇਰੇ ਡਾਕੂਮੈਂਟ ਸੀਗੇ ਸਾਰੇ, ਪਾਸਪੋਰਟ ਵਗੈਰਾ, ਜੋ ਸੈਲਰੀ ਮਿਲੀ ਸੀ ਉੱਥੋਂ, ਕੋਈ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਹੈ ਜੀ। ਤੇ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ ਵੇ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, ਦੋ ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀਗੇ ਜਿੱਦਾਂ ਉੱਥੇ ਕਿ ਦੁਬਾਰਾ ਜੁਆਇਨਿੰਗ ਕਰੋ, ਤੇ ਮੈਂ ਕਿਹਾ ਜੀ ਨਹੀਂ, ਦੁਬਾਰਾ ਜੁਆਇਨਿੰਗ ਨਹੀਂ, ਅਸੀਂ ਤਾਂ ਅੱਗੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਜਾਨ ਬਚਾ ਕੇ ਉੱਥੋਂ ਆਏ ਹਾਂ। ਤੇ ਉਸ ਤੋਂ ਬਾਅਦ ਜੀ ਡਿਪੋਰਟ ਕੀਤਾ ਗਿਆ। ਸਾਡੀ ਇਹਨਾਂ ਨੇ ਕੋਈ ਮਤਲਬ ਉਤੋਂ ਜ਼ਿਆਦਾ ਸਾਡੀ ਪੁੱਛਗਿੱਛ ਨਹੀਂ ਕੀਤੀ ਇਹਨਾਂ ਨੇ। ਅਜੇ ਇਹਨਾਂ ਵਾਸਤੇ ਅਸੀਂ ਲੜਦੇ ਆਏ ਹਾਂ ਜੀ, ਰਸ਼ੀਆ ਵਾਸਤੇ। ਤੇ ਛੇ ਤਰੀਕ, ਚਾਰ ਤਰੀਕ ਨੂੰ, ਸੌਰੀ, ਚਾਰ ਦਸੰਬਰ ਨੂੰ ਜੀ ਮੈਂ ਵਾਪਸ ਆਇਆ ਜੀ ਦਿੱਲੀ ਉਤਰੇ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉੱਥੇ, ਕਿਸ ਤਰ੍ਹਾਂ ਦੀ ਜ਼ਿੰਦਗੀ ਸੀਗੀ?
ਹਾਲਾਤ ਤੇ ਬਹੁਤ ਜ਼ਿਆਦਾ ਮਾੜੇ ਜੀ, ਜਿੱਦਾਂ ਤੁਸੀਂ ਲਾ ਲਓ ਕਿ ਮੌਤ ਚਾਰ ਚੁਫੇਰੇ ਲਾਗੇ ਤੁਰੀ ਫਿਰਦੀ ਸੀਗੀ। ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ।
ਕੀ ਦਿੰਦੇ ਖਾਣ ਪੀਣ ਨੂੰ?
ਖਾਣ ਨੂੰ ਵੀ ਕਈ ਵਾਰੀ ਜੀ ਦੇਖੋ ਤੇ ਅਹ, ਚੌਲ ਦਿੰਦੇ ਜੀ ਵਗੈਰਾ ਉਬਾਲ ਕੇ, ਉਹ ਵੀ ਜਿੱਦਾਂ ਇੱਕ ਕੌਲੀ ਚੌਲਾਂ ਦੀ ਦਿੰਦੇ ਸੀਗੇ, ਕਈ ਵਾਰ ਛੱਤੀ ਘੰਟੇ ਬਾਅਦ, ਅਠਤਾਲੀ ਘੰਟੇ ਬਾਅਦ। ਪਾਣੀ ਪੀਣ ਵਾਲੇ ਤੋਂ ਅਸੀਂ ਬਹੁਤ ਤੰਗ ਸੀ ਜੀ, ਪਾਣੀ ਪੀਣ ਨੂੰ ਨਹੀਂ ਸੀ ਮਿਲਦਾ। ਕਈ ਵਾਰੀ ਹਫਤਾ ਹਫਤਾ ਅਸੀਂ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ, ਪੀਣ ਨੂੰ ਮਤਲਬ ਪਾਣੀ ਜਿਹੜਾ ਸੀਗਾ ਉਹ ਪੀਣ ਨੂੰ ਵੀ ਨਹੀਂ ਸੀ ਮਿਲਦਾ। ਮੀਂਹ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ ਜੀ ਉੱਥੇ।
ਲੱਗਦਾ ਸੀ ਦੁਬਾਰਾ ਪਰਿਵਾਰ ਚ ਆਓਗੇ?
ਨਾ ਜੀ, ਇਹ ਤਾਂ ਦਿਲ ਚੋਂ ਖਿਆਲ ਹੀ ਨਿਕਲ ਗਿਆ ਸੀਗਾ ਕਿ ਮਤਲਬ ਘਰ ਵਾਪਸ ਆ ਸਕਾਂਗੇ, ਇਹ ਖਿਆਲ ਹੀ ਨਹੀਂ ਸੀ। ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਉਹ ਜਦੋਂ ਅਸੀਂ ਗਏ ਆ ਜੀ ਮਈ ਤੋਂ ਲੈ ਕੇ ਤੇ ਸਾਡੇ ਸਤੰਬਰ ਦੇ ਪਹਿਲੇ ਹਫ਼ਤੇ ਤੱਕ ਫੋਨ ਹੀ ਨਹੀਂ ਲੱਗਾ ਕੋਈ ਵੀ ਉੱਥੇ ਜੀ, ਨੈਟਵਰਕ ਕੰਮ ਨਹੀਂ ਸੀ ਕਰਦੇ। ਏਜੰਟਾਂ ਨੇ ਬਹੁਤ ਮਤਲਬ ਧੋਖਾ ਕੀਤਾ ਜੀ ਸਾਡੇ ਨਾਲ।
ਕੀ ਕਾਰਵਾਈ ਚਾਹੀਦੀ ਹੈ ਇਹੋ ਜਿਹੇ ਏਜੰਟਾਂ ਦੇ ਖਿਲਾਫ ਜਿਹੜੇ ਕੋਈ?
ਜ਼ਰੂਰ ਜੀ ਜ਼ਰੂਰ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ ਜੀ।
ਮੈਂ ਇਹੀ ਚਾਹਣਾ ਚਾਹੁੰਦੀ ਆ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਆ ਗੁਰੂ ਰਾਮਦਾਸ ਦਾ, ਜਿਨੇ ਮੇਰੇ ਬੇਟੇ ਨੂੰ ਘਰ ਲਿਆਂਦਾ ਏ। ਮੈਂ ਤੇ ਆਸ ਬਿਲਕੁਲ ਲਾ ਬੈਠੀ ਸੀ ਤੇ ਮੇਰੀ ਨੂੰਹ ਵੀ ਮੈਨੂੰ ਬੋਲ- ਆਖਦੀ ਕਿ ਅ, ਡੈਡੀ ਵੀ ਚਲ ਗਏ ਆ ਤੇ ਹੁਣ ਮੈਨੂੰ ਸਾਬੀ ਵੀ ਮੈਨੂੰ ਨਹੀਂ ਲੱਭਦਾ ਹੈਗਾ ਤੇ ਮੈਂ ਮਾਂ ਕਿੱਧਰ ਜਾਵਾਂ? ਮੈਂ ਉਹਨੂੰ ਕੋਈ ਜਵਾਬ ਨਹੀਂ ਦੇ ਸਕਦੀ, ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ ਕਿ ਮੈਂ- ਜਦੋਂ ਮੈਨੂੰ ਨਹੀਂ ਦੇਦਾ ਮੈਂ ਤੈਨੂੰ ਕਿੱਥੋਂ ਦੱਸਾਂ। ਇਹ ਬਹੁਤ ਔਖੀ ਗੱਲ ਹੋ ਗਈ ਸੀ ਮੇਰੇ ਵਾਸਤੇ ਤੇ ਜੀਣਾ ਮੁਸ਼ਕਲ ਹੋ ਗਿਆ ਸੀ। ਜਦੋਂ ਪੁੱਤ ਚੱਲ ਜਾਵੇ ਤੇ ਨੂੰਹ ਤੇ ਚਾ ਪੋਤਰੇ ਪੋਤਰੇ ਦੁਆਲੇ ਫਿਰਨ ਤੇ ਬੜੀ ਔਖੀ ਗੱਲ ਹੋ ਜਾਂਦੀ ਹੈ। ਤੇ ਮੈਂ ਤਾਂ ਬਹੁਤ ਕੋਟਨ ਕੋਟਨ ਧੰਨਵਾਦ ਕਰਦੀ ਆ ਗੁਰੂ ਨਾਨਕ ਪਾਤਸ਼ਾਹ ਦਾ ਵੀ, ਵੀ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਪੁੱਤ ਮੇਰੇ ਘਰ ਆਇਆ ਏ ਤੇ ਮੈਂ ਆਪਣੇ ਪੁੱਤ ਨੂੰ ਮਿਲੀ ਆ ਤੇ ਮੈਨੂੰ ਠੰਡ ਪੈ ਗਈ ਆ। ਤੇ ਮੈਂ ਆਪਣੀ ਨੂੰਹ ਨੂੰ ਵੀ ਉਸੇ ਵੇਲੇ ਫੋਨ ਕਰਕੇ ਦੱਸਿਆ ਏ ਵੀ ਪੁੱਤ, ਸਾਬੀ ਦਾ ਮੈਨੂੰ ਫੋਨ ਆ ਗਿਆ ਏ, ਸਾਬੀ ਠੀਕ ਆ। ਪਰ ਨਹੀਂ, ਬਹੁਤ ਮੁਸ਼ਕਲ ਦਿਨ ਕੱਢੇ ਨੇ ਮੈਂ, ਰੋ ਰੋ ਕੇ, ਰੋ ਰੋ ਕੇ ਤਰਲੇ ਲੈ ਲੈ ਕੇ ਵੀ ਮੇਰਾ ਇੱਕ ਵਾਰੀ ਪੁੱਤ ਦੀ ਆਵਾਜ਼ ਹੀ ਸੁਣ ਲਵਾਂ ਮੈਂ ਮੈਂ ਆਪਣੇ ਪੁੱਤ ਦੀ ਆਵਾਜ਼ ਹੀ ਸੁਣ ਲਵਾਂਗੀ। ਮੈਂ ਆਵਾਜ਼ ਸੁਣਨ ਨੂੰ ਵੀ ਤਰਸ ਗਈ ਹਾਂ ਭਾਜੀ।